ਤੁਸੀਂ ਦੇਖ ਰਹੇ ਹੋ Nahar punjabi vlogs, ਮੈਂ ਹਾਂ ਡਾਕਟਰ ਸਵਰਨ ਤੇ ਅੱਜ ਪਿੰਡ ਭੈਣੀ ਪਸਵਾਲ ਦੇ ਵਿੱਚ ਬੱਸ ਅੱਡਾ ਜਿਹੜਾ ਉਹ ਬਣਾਇਆ ਗਿਆ, ਜਿਸ ਦੀ ਸਿਹਰਾ ਜਿਹੜਾ ਸਰਪੰਚ ਸੁਖਜਿੰਦਰਕੌਰ ਪਤਨੀ ਜਸਪਾਲ ਸਿੰਘ ਤੇ ਪਿੰਡ ਦੇ ਸਮੂਹ ਨਿਵਾਸੀਆਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਆਪਣੇ ਪਿੰਡ ਦੀ ਲੋਕਾਂ ਦੀ ਭਰੀ ਮੰਗ ਤੋਂ ਬਾਅਦ ਇਹ ਪਿੰਡ ਦਾ ਬੱਸ ਅੱਡਾ ਜਿਹੜਾ ਪਿੰਡ 'ਚ ਬਣਾਇਆ ਗਿਆ। ਇਸ ਦੇ ਵਿੱਚ ਸਹਿਯੋਗੀ ਜਿਹੜੇ ਸੱਜਣ, NRI ਸਹਿਯੋਗੀ ਸੱਜਣ, ਉਹਨਾਂ ਦਾ ਕਾਫੀ ਯੋਗਦਾਨ ਰਿਹਾ। ਇਸ ਮੌਕੇ ਤੇ ਜਿਹੜੇ ਗਿਆਨੀ ਮਨਜਿੰਦਰ ਸਿੰਘ ਨੇ ਅਰਦਾਸ ਕਰਕੇ ਇਸ ਬੱਸ ਅੱਡੇ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਜਿਹੜਾ ਉਹ ਪ੍ਰਸਾਦ ਜਿਹੜਾ ਵਾ ਉਹ ਜਿਹੜੇ ਆਈ ਸੰਗਤਾਂ ਨੂੰ ਵੰਡਿਆ ਗਿਆ ਤੇ ਵੱਖ ਵੱਖ ਬੁਲਾਰਿਆਂ ਨੇ ਇੱਥੇ ਆਪਣੇ ਵਿਚਾਰ ਪ੍ਰਗਟ ਕੀਤੇ, ਜਿਵੇਂ ਸਾਬਕਾ ਸਰਪੰਚ ਹਰਦੀਪ ਸਿੰਘ ਤੇ ਸਾਬਕਾ ਸਰਪੰਚ ਮਨਜੀਤ ਸਿੰਘ ਤੇ ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਦੱਸੇ। ਬਾਕੀ ਤੁਹਾਨੂੰ ਇਹੀ ਨਾਲ ਨਾਲ ਲਾਈਵ ਦਿਖਾਉਂਦੇ ਹਾਂ, ਦੇਖੋ ਲਾਈਵ।
ਮਨਦੀਪ ਭਾਜੀ, ਬੱਸ ਅੱਡਾ ਬਣਾਇਆ ਆਪਣੇ ਪਿੰਡ ਵਾਸਤੇ, ਆਮ ਲੋਕਾਂ ਵਾਸਤੇ, ਬੱਚਿਆਂ ਵਾਸਤੇ ਜਿਹੜੇ ਸਕੂਲ ਆਉਂਦੇ ਜਾਂਦੇ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਆਪਣੇ ਨਗਰ ਦੀ, ਭੈਣੀ ਪਸਵਾਲ ਦੀ ਗ੍ਰਾਮ ਪੰਚਾਇਤ, ਸਮੂਹ ਗ੍ਰਾਮ ਪੰਚਾਇਤ ਦਾ ਧੰਨਵਾਦ ਕਰਦਾ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਮੰਗ ਸੀ ਨਗਰ ਦੀ, ਇਹ ਲਟਕਦੀ ਆ ਰਹੀ ਸੀ। ਲੇਕਿਨ ਸਰਪੰਚ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਇਹ ਲੋਕਾਂ ਦੀ ਸਹੂਲਤ ਵਾਸਤੇ ਇਹ ਨਵਾਂ ਬੱਸ ਸਟੈਂਡ ਜਿਹੜਾ ਇਹ ਸੈਦੋਵਾਲ ਗੁੰਡੋਪੁਰ ਅੱਡਾ ਪੈਂਦਾ, ਜਿੱਥੇ ਇਹਨਾਂ ਨੇ ਬਣਾਇਆ ਵਾ। ਇੱਥੋਂ ਚੜ੍ਹਦੇ ਪਾਸੇ ਨੂੰ 1 ਕਿਲੋਮੀਟਰ ਭੈਣੀ ਪਸਵਾਲ ਪੈਂਦਾ।
ਨੂੰ ਵੀ ਇਸ ਤਰ੍ਹਾਂ ਆਪਣੇ ਬਿਹਤਰ ਤੌਰ ਤੇ
ਆਲੇ ਦੁਆਲੇ ਵਸੋਂ ਜ਼ਿਆਦਾ ਹੋਣ ਕਰਕੇ ਵਿੱਚੋਂ ਦੀ ਜਿਹੜੀ ਲਿੰਕ ਸੜਕ ਪਤਾ ਨਹੀਂ ਸੀ ਲੱਗਦਾ ਕਿ ਭੈਣੀ ਪਸਵਾਲ ਦਾ ਰਸਤਾ ਜਿਹੜਾ ਉਹ ਕਿਵੇਂ ਦਾ, ਕਿੱਧਰ ਨੂੰ ਜਾਂਦਾ ਜੀ।
ਜਿਸ ਦਾ ਨਾਲ ਸਾਰੇ ਪਿੰਡ ਦਾ
ਲੇਕਿਨ ਇਸ ਗ੍ਰਾਮ ਪੰਚਾਇਤ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਇਹ ਨਵਾਂ ਬੱਸ ਸਟੈਂਡ ਲੋਕਾਂ ਦੀ ਸਹੂਲਤ ਵਾਸਤੇ, ਭਾਵੇਂ ਅੱਜ ਕੱਲ੍ਹ ਸਾਡੇ ਕੋਲੇ ਬਹੁਤ ਵਹੀਕਲ ਨੇ, ਲੇਕਿਨ ਕੁਝ ਲੋਕ, ਸੰਗਤ ਐਸੀ ਹੈ ਜਿਨ੍ਹਾਂ ਨੇ ਬੱਸ ਤੇ ਜਾਣਾ ਹੁੰਦਾ ਹੈ, ਪਤਾ ਨਹੀਂ ਲੱਗਦਾ ਰਸਤੇ ਦਾ। ਇਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ, ਜਿੰਨੀ ਸ਼ਲਾਘਾ ਇਸ ਕੰਮ ਦੀ ਕੀਤੀ ਜਾਵੇ ਥੋੜ੍ਹੀ ਹੈ, ਕਿਉਂਕਿ ਇਹਨਾਂ ਨੇ ਇੱਕ ਨਵਾਂ ਕੰਮ ਜਿਹੜਾ ਉਹ ਸ਼ੁਰੂ ਕੀਤਾ।
ਇਹ ਸਰ ਜਿਹੜਾ ਤੁਸੀਂ ਬੱਸ ਸਟੈਂਡ ਬਣਾਇਆ ਵਾ, ਇਹਦੇ ਵਾਸਤੇ ਤੁਹਾਨੂੰ ਕੋਈ ਸਰਕਾਰੀ ਗ੍ਰਾਂਟ ਆਈ ਆ ਕਿ ਜਾਂ ਪਿੰਡ ਦਾ ਹੀ ਸਹਿਯੋਗ ਰਿਹਾ ਜ਼ਿਆਦਾ?
ਇਹਦੇ ਵਿੱਚ ਇਹਨਾਂ ਨੇ ਪਿੰਡ ਦੇ ਸਹਿਯੋਗ ਦੇ ਨਾਲ, ਕਿਉਂਕਿ ਇਹ ਜਿਹੜੇ ਸਰਪੰਚ ਸਾਹਿਬ ਨੇ ਇਹ ਜਿਹੜਾ ਕੰਮ ਕੀਤਾ, ਇਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੀਤਾ। ਕੋਈ ਨਹੀਂ ਕਿ ਇੱਥੇ ਝਾੜੂ ਵਾਲਿਆਂ ਦੀ ਸਰਕਾਰ ਹੈ, ਕਾਂਗਰਸ ਦੀ, ਅਕਾਲੀ ਦਲ ਹੈ, ਕੁਛ ਨਹੀਂ। ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਨਗਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰਾ ਇਹਨਾਂ ਨੇ ਉਪਰਾਲਾ ਕਰਕੇ ਇਹ ਜਿਹੜਾ ਦਿੱਖ ਜਿਹੜੀ ਹੈ, ਨਵੀਂ ਬੱਸ ਸਟੈਂਡ ਜਿਹੜਾ ਬਣਾਇਆ, ਇਹ ਦਿੱਖ ਇੱਕ ਨਗਰ ਨੂੰ ਦਿੱਤੀ ਹੈ, ਇਲਾਕੇ ਨੂੰ ਦਿੱਤੀ ਹੈ।
ਇਹਨਾਂ ਦੇ ਨਾਲ ਜਿਹੜੀ
ਇਹਦੇ ਤੋਂ ਇਲਾਕੇ ਵਿੱਚ ਵੀ ਇੱਕ ਬੜੀ ਵੱਡੀ ਸੇਧ ਜਾਵੇਗੀ, ਕਿਉਂਕਿ ਡਿਵੈਲਪਮੈਂਟ ਦਾ ਕੰਮ ਇਸ ਇਨਸਾਨ ਨੇ ਸ਼ੁਰੂ ਕੀਤਾ ਤੇ ਸ਼ਲਾਘਾਯੋਗ ਕਦਮ ਹੈ।
ਅੱਛਾ ਭੈਣ ਜੀ, ਤੁਸੀਂ ਪਿੰਡ ਦੇ ਸਰਪੰਚ ਬਣੇ ਹੋ, ਸਾਰੀ ਸੰਗਤ ਦਾ ਧੰਨਵਾਦ ਕਰੋ।
ਔਰ ਉਹਨਾਂ ਦਾ ਪਤੀ।
ਵਾਹਿਗੁਰੂ ਜੀ ਕਾ ਖਾਲਸਾ।
ਆਈ ਹੋਈ ਸੰਗਤਾਂ ਦਾ ਧੰਨਵਾਦ ਕਰਦੇ ਨੇ।
ਮੈਂ ਪਿੰਡ ਭੈਣੀ ਪਸਵਾਲ ਦੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਮੌਕੇ ਤੇ ਸਾਥ ਦਿੱਤਾ ਹੈ ਤੇ ਹੋਰ ਵੀ ਮਤਲਬ ਚੜ੍ਹਦੀ ਕਲਾ ਦੀ ਅਰਦਾਸ ਕਰਦੀ ਹਾਂ ਤੇ ਇਸੇ ਤਰ੍ਹਾਂ ਹੀ ਪਿੰਡ ਭੈਣੀ ਪਸਵਾਲ
ਚੜ੍ਹਦੀ ਕਲਾ
ਚੜ੍ਹਦੀ ਕਲਾ ਦੇ ਕੰਮ ਕਰਦੇ ਰਹਿਣ ਤੇ ਖੁਸ਼ੀਆਂ ਭਰਿਆ ਇਹ ਵਿਕਾਸ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ।
ਇਹ ਪਿੰਡ ਜਿਹੜਾ ਭੈਣੀ ਪਸਵਾਲ ਬਲਾਕ ਕਾਹਨੂੰਵਾਨ ਦੇ ਪਿੰਡ ਬਲਾਕ ਕਾਹਨੂੰਵਾਨ ਦੇ ਵਿੱਚ ਪੈਂਦਾ ਹੈ।
ਅਸੀਂ ਵੱਧ ਤੋਂ ਵੱਧ ਸੇਵਾ ਕਰ
ਤੇ ਬਹੁਤ ਵੱਡਾ ਪਿੰਡ ਹੈ ਤੇ ਇੱਥੇ ਵੱਖ-ਵੱਖ ਬਰਾਦਰੀਆਂ ਦੇ ਲੋਕ ਰਹਿੰਦੇ ਨੇ। ਤੇ ਇਹ ਮੇਨ ਜਿਹੜਾ ਵਾ ਰੋਡ ਤੋਂ ਘੱਟ ਘੱਟ 4-5 ਕਿਲੋਮੀਟਰ ਦੂਰ ਨੇ ਤੇ ਲੋਕਾਂ ਨੂੰ ਜਾਣ ਤੇ ਮੁਸ਼ਕਲ ਆਉਂਦੀ ਸੀ।
ਹਾਂਜੀ, ਜਦੋਂ ਕੋਈ ਸਾਡਾ ਰਿਸ਼ਤੇਦਾਰ ਵੀ ਆਉਂਦਾ ਸੀ, ਕੋਠੀਆਂ ਪੈਣ ਕਰਕੇ, ਵਸੋਂ ਜ਼ਿਆਦਾ ਹੋਣ ਕਰਕੇ ਉਹਨੂੰ ਸੜਕ ਦਾ ਪਤਾ ਨਹੀਂ ਸੀ ਲੱਗਦਾ। ਕਦੀ ਸਾਡੇ ਰਿਸ਼ਤੇਦਾਰ ਭੈਣੀ ਮੀਆਂ ਖਾਂ ਚੱਲ ਜਾਂਦੇ ਹਨ, ਕਦੀ ਪਛਾਣ ਨੂੰ ਚੱਲ ਜਾਂਦੇ ਹਨ, ਇਹ ਸੜਕ ਨਹੀਂ ਸੀ ਲੱਭਦੀ।
ਬਹੁਤ ਵਧੀਆ ਉਪਰਾਲਾ ਕੀਤਾ ਕਿ ਮੀਂਹ ਝੜੀ ਦੇ ਵਿੱਚ, ਧੁੱਪ ਦੇ ਵਿੱਚ ਇਸ ਅੱਡੇ ਤੇ ਆਣ ਕੇ ਖਲੋ ਸਕਦੇ ਨੇ।
ਪਰ ਬੜਾ ਸੰਗਤ ਨੇ ਉਪਰਾਲਾ ਕੀਤਾ, ਸਰਪੰਚ ਸਾਹਿਬ ਨੇ ਬੜੇ ਉਦਮ ਨਾਲ, ਸੰਗਤ ਨੇ ਵੀ ਸਾਰਾ ਸਹਿਯੋਗ ਦਿੱਤਾ, ਆਪਣੇ ਕੋਲੋਂ ਇਹ ਪੈਸੇ ਲਾ ਕੇ ਇਹ ਸ਼ੈੱਡ ਬਣਾਇਆ। ਮੈਂ ਸਾਰੇ ਨਗਰ ਨੂੰ ਇਹਦੀ ਬਹੁਤ ਬਹੁਤ ਵਧਾਈ ਦਿੰਦਾ।
ਮਨਜੀਤ ਸਿੰਘ ਸਾਬਕਾ ਸਰਪੰਚ।
ਇਹ ਬੜਾ ਵਧੀਆ ਉਪਰਾਲਾ ਕੀਤਾ, ਸਾਡੀਆਂ ਰੂੜੀਆਂ ਦੇ ਖੱਡੇ ਵੀ ਬਣਾਏ ਆ, ਇਹ ਵੀ ਬਣਾਏ ਆ। ਮੈਂ ਸਾਰੇ ਸੰਗਤ ਦਾ, ਸਰਪੰਚ ਸਾਹਿਬ ਦਾ, ਪੂਰੀ ਪੰਚਾਇਤ ਦਾ ਧੰਨਵਾਦੀ ਹਾਂ। ਹਾਂਜੀ, ਵਾਹਿਗੁਰੂ ਜੀ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ, ਮੈਂ ਪਹਿਲਾਂ ਤਾਂ ਮੈਂ ਗੁਰੂ ਦੀ ਫਤਿਹ ਬੁਲਾਵਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਪਿੰਡ ਭੈਣੀ ਪਸਵਾਲ ਬਹੁਤ ਪੁਰਾਣਾ ਪਿੰਡ ਹੈ।
ਲੀਡਰਾਂ ਦਾ ਪਿੰਡ।
ਹਾਂਜੀ, ਲੀਡਰਾਂ ਦੇ। ਇਹ ਅਜੇ ਤੱਕ ਕਿਸੇ ਨੇ ਆਹ ਸਾਡਾ ਬੱਸ ਸਟੈਂਡ ਦੇ ਬਾਰੇ ਕਿਸੇ ਨੇ ਪੁੱਛਿਆ ਨਹੀਂ ਸੀ ਤੇ ਨਾ ਸਾਡੇ ਪਿੰਡ ਦਾ ਬੋਰਡ ਲੱਗਾ। ਉਹ ਸਾਡੇ ਭੈਣ ਭਰਾ ਰਿਸ਼ਤੇਦਾਰ ਆਉਂਦੇ ਸੀ, ਉਹ ਸਿੱਧੇ ਗਾਂਹ ਨਿਕਲ ਜਾਂਦੇ ਸੀ ਤੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਪਿੰਡ ਭੈਣੀ ਪਸਵਾਲ ਕਿੱਥੇ ਹੈ। ਤੇ ਇਹ ਚੀਜ਼ ਨੂੰ ਅਸੀਂ ਤਰਸਦੇ ਸੀ ਤੇ ਉਹ ਸਾਡੇ ਸਰਪੰਚ ਸਾਹਿਬ ਹੁਣ ਬਣੇ ਆ, ਇਹ ਜਸਪਾਲ ਸਿੰਘ ਜੀ, ਇਹਨਾਂ ਨੇ ਬੜੀ ਇਹ ਕਿਰਪਾ ਕੀਤੀ। ਸਾਰੀ ਪੰਚਾਇਤ ਨੇ ਮਿਲ ਕੇ ਤੇ ਨਗਰ ਨੇ ਸਾਰੇ ਨੇ ਆਪਣੇ ਮਿਲ ਕੇ ਆਹ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਹੈ, ਗੁਰੂ ਨਾਨਕ ਦੀ ਕਿਰਪਾ ਹੈ।
ਸੋ ਮੈਂ ਆਪਣੇ ਦਰਸ਼ਕਾਂ ਨੂੰ
ਬੱਸ ਸਟੈਂਡ ਜਿਹੜਾ ਕਿ ਇੱਕ ਛੋਟੀ ਗੱਲ ਨਹੀਂ, ਪਿੰਡ ਦੀ ਇੱਜ਼ਤ ਹੈ।
ਇਸ ਸਰਪੰਚ ਦਾ
ਤੇ ਜਿਹੜੋ ਬੀਬੀਆਂ ਭੈਣਾਂ, ਜੋ ਭੈਣ ਭਰਾ ਕੋਈ ਵੀ ਧੁੱਪ ਛਾਂ ਬਾਰਿਸ਼ ਵਿੱਚ ਇੱਥੇ ਬਹਿਣਗੇ ਤੇ ਇਹ ਕਰਨ ਕਹਿਣਗੇ ਕਿ ਸਾਡਾ ਸਰਪੰਚ ਬਹੁਤ ਚੰਗਾ, ਜਿਨ੍ਹਾਂ ਨੇ ਬੜੇ ਇੰਟਰਸਟ ਨਾਲ ਇਹ ਕੰਮ ਕੀਤਾ ਹੈ। ਤੇ ਇਸ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ। ਸਰਕਾਰਾਂ ਸਿਰਫ ਵੋਟਾਂ ਹੀ ਮੰਗਦੀਆਂ, ਉਹਨਾਂ ਨੂੰ ਵੋਟਾਂ ਨਾਲ ਮਤਲਬ, ਉਹਨਾਂ ਨੂੰ ਇਹ ਨਹੀਂ ਵੀ ਕਿਹੜੇ ਟਾਈਮ ਦਾ ਸਾਡੇ ਭੈਣੀ ਪਸਵਾਲ 'ਚ ਹੜ੍ਹ ਆਇਆ, 2 ਸਾਲ ਹੋ ਗਏ, ਅਜੇ ਤੱਕ ਇਹਨੇ ਖੱਡੇ ਨਹੀਂ ਪੂਰੇ ਸੜਕ ਦੇ।
ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਲਾਈਕ ਕਰੋ, ਸ਼ੇਅਰ
ਸੜਕ ਉੱਦਾਂ ਟੁੱਟੀ ਪਈ ਆ, ਧੂਸੀ ਉੱਦਾਂ ਹੀ ਪਈ ਆ। ਸੋ ਇਹ ਬਹੁਤ ਉਪਰਾਲਾ ਹੈ। ਬਹੁਤ ਬਹੁਤ ਮੈਂ ਸਾਰੀ ਸੰਗਤ ਨੂੰ ਵਧਾਈਆਂ ਦਿੰਦਾ ਹਾਂ ਔਰ ਸਰਪੰਚ ਨੂੰ, ਪੰਚਾਇਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਪਿੰਡ ਤੁਹਾਡਾ?
ਭੈਣੀ ਪਸਵਾਲ।
ਅੱਛਾ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਚਾਹੁੰਦਾ, ਬਹੁਤ ਧੰਨਵਾਦ ਹੈ। ਇਹ ਬਹੁਤ ਚਿਰ ਤੋਂ ਦੀ ਮੰਗ ਸੀ। ਇਹਦੇ ਵਿੱਚ ਪਿੰਡ ਵਾਸੀਆਂ ਨੇ, NRI ਨੇ ਤੇ ਜਸਪਾਲ ਤੇ ਹੋਰ ਬਰਕਤਾ ਦਾ ਯੋਗਦਾਨ ਹੈ। ਇਹ ਅੱਡੇ ਦਾ ਬਣਦਾ, ਇਹ ਸਾਡੀ ਬਹੁਤ ਵਧੀਆ ਸਹੂਲਤ ਮਿਲੀ ਹੈ। ਪਹਿਲਾਂ ਲੋਕ ਅੱਗੇ ਚੱਲ ਜਾਂਦੇ ਸੀ, ਹੁਣ ਆਹ ਵੇਖੋ, ਤੁਹਾਡੇ ਸਾਹਮਣੇ ਬੋਰਡ ਲੱਗਾ ਤੇ ਇਹਦੇ ਵੱਲ ਵੇਖ ਕੇ ਸਿੱਧਾ ਆਪਣੇ ਪਿੰਡਾਂ ਨੂੰ ਸਾਰੇ ਲੋਕ ਜਾਣਗੇ, ਜਿਹੜੇ ਸਾਡੇ ਰਿਸ਼ਤੇਦਾਰ ਨੇ ਜਾਂ ਸਾਡੇ ਯਾਰ ਬੇਲੀ ਨੇ। ਅਸੀਂ ਧੰਨਵਾਦ ਕਰਨੇ ਪਿੰਡ ਦੀ ਪੰਚਾਇਤ ਦਾ, ਜਸਪਾਲ ਸਿੰਘ ਸਰਪੰਚ ਦਾ, ਹੋਰ ਸਾਰੇ ਪਿੰਡ ਵਾਸੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਸ਼ਾਦ।